ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ropar ਤੋਂ, ਜਿੱਥੇ ਕਿ ਇੱਕ ਵੱਡੀ ਚੋਰੀ ਨੂੰ ਅੰਜਾਮ ਦੇਣ ਵਾਲੇ ਚੋਰਾਂ ਨੂੰ police ਨੇ ਗਿਆਰਾਂ ਘੰਟੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ ਤੇ ਉਹਨਾਂ ਕੋਲੋਂ ਚੋਰੀ ਦਾ ਸੋਨਾ ਵੀ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੀਨੀਅਰ ਕਪਤਾਨ police ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਤੇਈ ਮਈ ਨੂੰ ਸਵੇਰੇ ਸਵਾ ਗਿਆਰਾਂ ਵਜੇ ਪ੍ਰਗਤੀ ਜੈਨ ਪਤੀ ਅਕਸ਼ੇ ਜੈਨ ਵਾਸੀ ਰਣਜੀਤ ਐਵਨਿਊ ropar ਦੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਨੂੰ ਡਰਾ ਧਮਕਾ ਕੇ ਉਸ ਕੋਲੋਂ ਸੋਨੇ ਦੇ ਚਾਰ ਕੰਗਣ ਵਜਨੀ ਚਾਰ ਤੋਲੇ ਖੋਹ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ police ਨੇ ਮੁਕੱਦਮਾ ਦਰਜ ਕੀਤਾ ਅਤੇ ਇਸ ਖੋਹ ਦੀ ਵਾਰਦਾਤ ਨੂੰ ਟਰੇਸ ਕਰਨ ਦੇ ਲਈ ਜ਼ਿਲ੍ਹਾ police ਅਤੇ ਸੀਆਈਏ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਉਹਨਾਂ ਨੇ ਦੱਸਿਆ ਕਿ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ ਡੀਐਸਪੀ ਰਾਜਪਾਲ ਸਿੰਘ ਗਿੱਲ ਦੀ ਨਿਗਰਾਨੀ ਹੇਠ ਮੁੱਖ ਅਫਸਰ ਥਾਣਾ ਸਿਟੀ ropar ਇੰਸਪੈਕਟਰ ਪਵਨ ਕੁਮਾਰ ਦੀ ਅਗਵਾਈ ਦੇ ਹੇਠ ਥਾਣਾ ਸਿਟੀ ropar police ਅਤੇ ਸੀਆਈਏ ਟੀਮ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਖੰਗਾਲ ਕੇ ਅਤੇ ਉਕਤ ਸੋਰਸ ਕਾਇਮ ਕਰਕੇ ਉਕਤ ਵਿਅਕਤੀਆਂ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਨਵਜੋਤ ਸਿੰਘ ਵਾਸੀ ਪਿੰਡ ਫੂਲਾ ਕਲਾਂ ਥਾਣਾ ਸਦਰ ropar, ਸੁਖਵਿੰਦਰ ਸਿੰਘ ਉਰਫ ਦੀਪੂ ਵਾਸੀ ਪਿੰਡ ਆਸਰੋ ਥਾਣਾ ਕਾਠਗੜ੍ਹ ਸ਼ਹੀਦ ਭਗਤ ਸਿੰਘ ਨਗਰ, ਆਕਾਸ਼ਦੀਪ ਸਿੰਘ ਪਿੰਟੂ ਵਾਸੀ ਫੂਲ ਕਲਾਂ ਥਾਣਾ ਸਦਰ ropar ਜ਼ਿਲ੍ਹਾ ropar ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਐਸਐਸਪੀ ਨੇ ਦੱਸਿਆ ਕਿ ਦੋਸ਼ੀਆਂ ਦੀ ਡੂੰਘਾਈ ਦੇ ਨਾਲ ਪੁੱਛਗਿੱਛ ਕਰਨ ਉੱਤੇ ਇਹ ਗੱਲ ਸਾਹਮਣੇ ਆਈ ਹੈ ਕਿ ਰਵੀ ਕੁਮਾਰ ਵਾਸੀ ਰੈਲ ਮਾਜਰਾ ਤੇ ਟੋਨੀ ਵਾਸੀ ਰੈਲ ਮਾਜਰਾ ਸਾਡੇ ਦੋਸਤ ਹਨ, ਜਿਨ੍ਹਾਂ ਨੇ ਸਾਨੂੰ ਕਿਹਾ ਕਿ ਸਾਡੀ ਇੱਕ ਜਾਣਕਾਰ ਸ਼ਿਲਪਾ ਜੈਨ ਪਤਨੀ ਰਕੇਸ਼ ਜੈਨ ਦੀ ਦਰਾਣੀ ਦੇ ਸੋਨੇ ਦੇ ਕੰਗਣਾ ਦੀ ਖੋਹ ਕਰਨੀ ਹੈ, ਜਿਸ ਤੇ ਰਵੀ ਕੁਮਾਰ ਉਕਤ ਨੇ ਸਾਨੂੰ ਇਸ ਕੰਮ ਨੂੰ ਕਰਨ ਦੇ ਲਈ ਇੱਕ ਲੱਖ ਰੁਪਏ ਦਾ ਲਾਲਚ ਦਿੱਤਾ, ਜਿਸ ਦੇ ਉੱਤੇ ਦੋਸ਼ੀਆਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਕਿ ਤੱਥਾਂ ਦੇ ਆਧਾਰ ਉੱਤੇ ਮੁਕੱਦਮੇ ਦੇ ਵਿੱਚ ਰਵੀ ਕੁਮਾਰ, ਟੋਨੀ ਵਾਸੀ ਰੈਲ ਮਾਜਰਾ, ਸ਼ਿਲਪਾ ਜੈਨ ਪਤਨੀ ਰਕੇਸ਼ ਜੈਨ ਵਾਸੀ ਜੈਨ ਮਹੱਲਾ ropar ਨੂੰ ਮੁਕੱਦਮਾ ਦੇ ਵਿੱਚ ਨਾਮਜ਼ਦ ਕਰਕੇ ਦੋਸ਼ੀ ਰਵੀ ਕੁਮਾਰ ਵਾਸੀ ਰੈਲ ਮਾਜਰਾ ਤੇ ਸ਼ਿਲਪਾ ਜੈਨ ਵਾਸੀ ਮੁਹੱਲਾ ਰਾਜਨਗਰ ropar ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਦੋਸ਼ੀ ਟੋਨੀ ਵਾਸੀ ਰੈਲ ਮਾਜਰਾ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੀ ਗ੍ਰਿਫਤਾਰੀ ਅਜੇ ਬਾਕੀ ਹੈ। ਉਕਤ ਦੋਸ਼ੀਆਂ ਪਾਸੋਂ ਚਾਰ ਸੋਨੇ ਦੇ ਕੰਗਣ ਬਰਾਮਦ ਕੀਤੇ ਗਏ ਹਨ ਅਤੇ ਵਾਰਦਾਤ ਲਈ ਵਰਤੇ ਗਏ ਦੋ ਮੋਟਰਸਾਈਕਲਾਂ ਨੂੰ ਵੀ ਬਰਾਮਦ ਕੀਤਾ ਗਿਆ ਹੈ। ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ police ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜਿਨ੍ਹਾਂ ਪਾਸੋਂ ਹੋਰ ਵੀ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਦੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਸੀਨੀਅਰ ਕਪਤਾਨ police ropar ਵੱਲੋਂ ਕਿਹਾ ਗਿਆ ਹੈ ਕਿ ਜ਼ਿਲ੍ਹਾ ropar ਦੇ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਜਾਰੀ ਰਹੇਗੀ। ਜੋ ਵੀ ਵਿਅਕਤੀ ਕਾਨੂੰਨ ਦੀ ਉਲੰਘਣਾ ਕਰੇਗਾ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ropar police ਲੋਕਾਂ ਦੇ ਜਾਨ ਮਾਲ ਦੀ ਹਿਫਾਜ਼ਤ ਪ੍ਰਤੀ ਵਚਨਬੱਧ ਹੈ। ropar ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਕੱਲ ਸਵੇਰੇ ਕਰੀਬ ਸਵਾ ਗਿਆਰਾਂ ਵਜੇ ਇੱਕ ਵਾਰਦਾਤ ਜਿਹੜੀ ਹੈਗੀ ਸਾਡੇ ਇਲਾਕੇ ਵਿੱਚ, ਰਿਹਾਇਸ਼ੀ ਇਲਾਕੇ ਵਿੱਚ ropar ਵਿੱਚ ਹੋਈ ਸੀਗੀ, ਜਿਹਦੇ ਵਿੱਚ ਤਿੰਨ ਅਣਪਛਾਤੇ ਬੰਦੇ ਜਿਹੜੇ ਹੈਗੇ ਨੇ ਇੱਕ ਘਰ ਦੇ ਅੰਦਰ ਵੜ ਕੇ ਤਲਵਾਰ ਦੀ ਨੋਕ ਤੇ ਡਰਾ ਕੇ ਧਮਕਾ ਕੇ ਇੱਕ ਲੇਡੀ ਕੋਲੋਂ ਗੋਲਡ ਆਰਨਾਮੈਂਟ ਜਿਹੜੇ ਹੈਗੇ ਨੇ ਉਹ ਖੋਹ ਕਰਕੇ ਲੈ ਗਏ ਸੀਗੇ। ਔਰ ਵਾਰਦਾਤ ਕਾਫੀ ਸੰਜੀਦਾ ਸੀਗੀ, because ਇੱਕ ਤੇ ਰਿਹਾਇਸ਼ੀ ਇਲਾਕੇ ਵਿੱਚ ਹੋਈ ਸੀ, ਦਿਨ ਦਿਹਾੜੇ ਹੋਈ ਸੀਗੀ। ਇਸ ਕਰਕੇ ਜਿਹੜਾ ਹੈਗਾ ਨਾਲ ਦੇ ਨਾਲ ਸਾਡੀ ਜਿਹੜੀ ਥਾਣੇ ਦੀ ਟੀਮ ਤੇ ਸੀਆਈਏ ਦੀ ਟੀਮ ਡੀਐਸਪੀ ropar ਦੀ ਅਗਵਾਈ ਵਿੱਚ ਜਿਹੜਾ ਹੈਗਾ ਇਹਨਾਂ ਨੇ ਨਾਲ ਦੇ ਨਾਲ ਕਾਰਵਾਈ ਕਰਨੀ ਸ਼ੁਰੂ ਕੀਤੀ, ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕੀਤੇ, ਹੋਰ ਵੀ ਜਿਹੜੇ ਪੁਰਾਣੇ ਕ੍ਰਿਮੀਨਲ ਸੀਗੇ ਜਿਨ੍ਹਾਂ ਨੇ ਪਹਿਲਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਉਹਨਾਂ ਦੇ ਵੀ ਜਿਹੜੇ ਹੈਗੇ ਨੇ ਰਿਕਾਰਡਸ ਖੰਗਾਲੇ ਗਏ। ਜਦੋਂ ਆਪਾਂ ਇਹਨੂੰ ਵਰਕ ਕਰ ਰਹੇ ਸੀਗੇ ਸਾਇੰਟੀਫਿਕਲੀ, ਉਹਦੇ ਵਿੱਚ ਸ- ਅਸੀਂ ਇਹਨੂੰ ਟਰੇਸ ਕੀਤਾ ਇਸ ਵਾਰਦਾਤ ਨੂੰ, ਔਰ ਜਿਹੜੇ ਤਿੰਨ ਬੰਦੇ ਜਿਨ੍ਹਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ, ਨਵਜੋਤ ਸਿੰਘ, ਸੁਖਵਿੰਦਰ ਸਿੰਘ ਤੇ ਆਕਾਸ਼ਦੀਪ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਇੱਕ ਤੇ ਜਿਹੜੇ ਰਿਕਵਰੀ ਕੀਤੀ ਗਈ, ਜਿਹੜਾ ਮੋਟਰਸਾਈਕਲ ਇਹਨਾਂ ਨੇ ਜਿਹੜਾ ਇਸਤੇਮਾਲ ਕੀਤਾ ਸੀਗਾ ਕ੍ਰਾਈਮ ਵਿੱਚ, ਉਹਨੂੰ ਵੀ ਜਿਹੜਾ ਰਿਕਵਰ ਕੀਤਾ ਗਿਆ। ਔਰ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਆਪਾਂ ਕੀਤੀ ਸੀਗੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਲੇਡੀ ਜਿਹਦੇ ਕੋਲੋਂ ਅ, ਵਾਰਦਾਤ ਅ, ਹੋਈ ਸੀਗੀ, ਉਹਦੀ ਹੀ ਜੇਠਾਣੀ ਜਿਹੜੀ ਹੈਗੀ ਹੈ, ਜਿਹਦਾ ਨਾਂ ਹੈਗਾ ਸ਼ਿਲਪਾ ਜੈਨ, ਉਹਨੇ ਆਪਣੇ ਇੱਕ ਬॉयਫ੍ਰੈਂਡ ਜਿਹੜਾ ਹੈਗਾ ਟੋਨੀ, ਉਹਦੀ ਉਹਦੇ ਨਾਲ ਗੱਲਬਾਤ ਕੀਤੀ ਸੀਗੀ ਕਿ ਇਹਦੇ ਕੋਲ ਗੋਲਡ ਆਰਨਾਮੈਂਟਸ ਹੁੰਦੇ ਨੇ, ਜੇਕਰ ਉਹ ਉਹਦੀ ਖੋਹ ਕਰਦੇ ਹੈਗੇ ਨੇ ਤੇ ਲੱਖ ਰੁਪਏ ਜਿਹੜੇ ਹੈਗੇ ਨੇ ਉਹ ਉਹਨਾਂ ਨੂੰ ਦਵ- ਦੇਣਗੇ ਔਰ ਬਾਕੀ ਦਾ ਜਿਹੜਾ ਸਮਾਨ ਹੈ ਉਹ ਆਪ ਰੱਖ ਲਏਗੀ। ਉਹਦੇ ਬੇਸ ਤੇ ਟੋਨੀ ਨੇ ਅੱਗੇ ਰਵੀ ਜਿਹੜਾ ਉਹਦਾ ਵਾਕਫ ਹੈਗਾ ਉਹਦੀ ਅਹ, ਦੇ ਨਾਲ ਮਿਲਵਾਇਆ, ਜਿਨਨੇ ਅੱਗੇ ਤਿੰਨ ਬੰਦੇ ਹਾਇਰ ਕਰਕੇ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ। ਔਰ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਜਿਹੜੀ ਸੀਗੀ, ਉਹ ਸਾਡੀ police ਦੀ ਟੀਮ ਨੇ ਬਹੁਤ ਹੀ ਸਵਿਫਟਲੀ ਵਰਕ ਕਰਦਿਆਂ ਹੋਇਆਂ ਤੇ ਅ, ਤੇਜ਼ਗੀ ਦੇ ਨਾਲ ਕੰਮ ਕਰਦਿਆਂ ਹੋਇਆਂ ਟਰੇਸ ਵੀ ਕੀਤੀ ਹੈਗੀ ਹੈ, ਨਾਲ ਦੇ ਨਾਲ ਬੰਦੇ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਜਿਹੜੀ ਰਿਕਵਰੀ ਵੀ ਹੈਗੀ ਹੈ ਉਹ ਵੀ ਜਿਹੜੀ ਹੈ ਆਪਾਂ ਪੂਰੀ ਕਰ ਲਈ ਹੈਗੀ।
ਜਿਹਨੇ ਵਾਰਦਾਤ ਕਰਾਈ ਹੈ, ਉਹਦਾ ਕੀ ਸੰਬੰਧ ਹੈਗਾ ਜਿਹਦੇ ਚੋਰੀ ਹੋਈ ਹੈ, ਔਰ ਕਿਸ ਕਿਉਂ ਉਹਨੇ ਇਹ ਕੀਤਾ ਹੋਇਆ ਨਿਕਲ ਕੇ ਸਾਹਮਣੇ ਆ?
ਬੇਸਿਕਲੀ ਜਠਾਣੀ ਲੱਗਦੀ ਹੈਗੀ ਹੈ, ਜਿਹੜੀ ਸ਼ਿਲਪਾ ਜੈਨ ਹੈਗੀ ਹੈ, ਵਿਕਟਿਮ ਦੀ ਜਠਾਣੀ ਲੱਗਦੀ ਹੈਗੀ ਹੈ। ਔਰ ਬੇਸਿਕਲੀ ਜਿਹੜੇ ਗੋਲਡ ਆਰਨਾਮੈਂਟ ਸੀਗੇ, ਉਹਨੂੰ ਪਤਾ ਸੀਗੇ ਕਿ ਇਹ ਪਾ ਕੇ ਰੱਖਦੀ ਹੈਗੀ ਹੈ ਔਰ ਇਹ ਰੀਅਲ ਹੈਗੇ ਨੇ। ਉਹਦੇ ਵਾਸਤੇ ਹੀ ਉਹਨੇ ਜਿਹੜਾ ਹੈਗਾ ਕਿ ਉਹ ਤੋਂ ਪੈਸੇ ਕਮਾ ਲਏਗੀ, ਗੋਲਡ ਆਰਨਾਮੈਂਟਸ ਉਹਨੂੰ ਮਿਲ ਜਾਣਗੇ। ਔਰ ਅੱਗੇ ਇਸੇ ਕਰਕੇ ਉਹਨੇ ਇੱਕ ਲੱਖ ਰੁਪਏ ਤੇ ਜਿਹੜਾ ਹੈਗਾ ਉਹਨੂੰ ਠੇਕੇ ਤੇ ਮੈਂ ਕਹਿ ਦੂੰਗਾ ਕ੍ਰਾਈਮ ਦਿੱਤਾ ਸੀਗਾ, ਅੱਗੇ ਸੁਪਾਰੀ ਦਿੱਤੀ ਸੀਗੀ, ਔਰ ਕ੍ਰਾਈਮ ਹੋਣ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਉਹ ਸਾਰੇ ਆਰਨਾਮੈਂਟਸ ਮਿਲ ਜਾਣੇ ਸੀਗੇ।
ਤੇ ਹੁਣ ਆਰਨਾਮੈਂਟਸ ਵਗੈਰਾ ਸਰ ਰਿਕਵਰੀ ਹੋਈ ਹੈ?
ਸਾਰੇ ਰਿਕਵਰੀ ਹੋ ਗਈ ਹੈਗੀ, ਉਹ ਤੁਹਾਨੂੰ ਹੁਣੇ ਆਪਾਂ ਸਾਂਝੀ ਵੀ ਕਰ ਦਿੰਦੇ ਹੈਗੇ। ਚਾਰ ਜਿਹੜੀ ਚੂੜੀਆਂ ਗਈਆਂ ਸੀਗੀਆਂ, ਉਹ ਚਾਰੇ ਦੀ ਚਾਰੀ ਰਿਕਵਰ ਹੋ ਗਈਆਂ ਨੇ। ਇਸ ਤੋਂ ਇਲਾਵਾ ਜਿਹੜੇ ਦੋ ਮੋਟਰਸਾਈਕਲ ਕ੍ਰਾਈਮ ਵਿੱਚ ਇਸਤੇਮਾਲ ਹੋਏ ਸੀਗੇ, ਉਹ ਦੋਨੋਂ ਮੋਟਰਸਾਈਕਲ ਵੀ ਰਿਕਵਰ ਹੋ ਗਏ ਨੇ। ਹੁਣ ਇਹਨਾਂ ਨੂੰ ਆਪਾਂ ਜੱਜ ਸਾਹਿਬ ਦੇ ਕੋਲ ਪੇਸ਼ ਕਰਾ ਕਰਕੇ ਇਹਨਾਂ ਦਾ police ਰਿਮਾਂਡ ਲਵਾਂਗੇ ਔਰ ਫਿਰ ਅੱਗੇ ਇਹਨਾਂ ਦੀ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕਰਾਂਗੇ ਕਿ ਜਿਹੜੇ ਬੰਦੇ ਹੈਗੇ ਨੇ ਹੋਰ ਕਿਸੇ ਕ੍ਰਾਈਮ ਵਿੱਚ ਇਨਵੋਲਵ ਤੇ ਨਹੀਂ ਹੈਗੇ ਨੇ, ਹੋਰ ਕੋਈ ਵਾਰਦਾਤ ਇਹਨਾਂ ਨੇ ਪਹਿਲਾਂ ਤੇ ਨਹੀਂ ਕੀਤੀ ਹੋਈ।
ਅਰੈਸਟ ਕਿਹਨੂੰ ਕਿਹਨੂੰ ਕੀਤਾ?
ਇਹਦੇ ਵਿੱਚੋਂ ਛੇ ਬੰਦੇ ਜਿਹੜੇ ਕ੍ਰਾਈਮ ਵਿੱਚ ਇਨਵੋਲਵਡ ਹੈਗੇ ਨੇ, ਨਵਜੋਤ ਸਿੰਘ, ਸੁਖਵਿੰਦਰ ਸਿੰਘ, ਆਕਾਸ਼ਦੀਪ ਸਿੰਘ ਮੌਕੇ ਤੇ ਜਿਹੜਾ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ, ਰਵੀ ਤੇ ਟੋਨੀ ਜਿਹੜਾ ਹੈਗਾ ਜਿਨ੍ਹਾਂ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ, ਔਰ ਜਿਹੜੀ ਅਹ, ਸਾਜ਼ਿਸ਼ ਕਰਤਾ ਹੈਗੀ ਲੇਡੀ ਜਿਹੜੀ ਸ਼ਿਲਪਾ ਜੈਨ, ਉਹ ਜਿਹੜੀ ਹੈਗੀ ਹੈ। ਇਹ ਛੇ ਬੰਦੇ ਇਨਵੋਲਵ ਸੀਗੇ, ਜਿਹਦੇ ਵਿੱਚੋਂ ਟੋਨੀ ਨੂੰ ਛੱਡ ਕੇ ਬਾਕੀ ਸਾਰੇ ਬੰਦੇ ਗ੍ਰਿਫਤਾਰ ਕਰ ਲਏ ਗਏ ਨੇ। ਟੋਨੀ ਵਾਸਤੇ ਟੀਮ ਸਾਡੀਆਂ ਰੇਡ ਕਰ ਰਹੀਆਂ ਨੇ, ਉਹਨੂੰ ਵੀ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਊਗਾ।
ਠੀਕ।